ਆਪਰੇਸ਼ਨ ਸਿੰਦੂਰ ਅਤੇ ਬਲੈਕਆਊਟ ਦੀ ਖਬਰ ਸੁਣਦੇ ਹੀ ਅੱਜ ਸਵੇਰੇ ਤੜਕਸਾਰ ਕਰਿਆਨੇ ਦੀ ਦੁਕਾਨਾਂ ਤੇ ਦੇਖ ਲਵੋ ਹਾਲਾਤ ਕੀ ਨੇ। ਲੱਗ ਰਿਹਾ ਹੈ ਕਿ ਜੰਗ ਬਾਰਡਰ ਤੇ ਨਹੀਂ, ਸਗੋਂ ਕਰਿਆਨੇ ਦੀ ਦੁਕਾਨ ਤੇ ਲੱਗ ਗਈ ਹੈ। ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਪਏ ਆ, ਹਫੜਾ ਤਫੜੀ ਮਚੀ ਦੀ ਹੈ, ਇੱਥੋਂ ਤੱਕ ਕਿ ਲੋਕ ਪੈਸੇ ਲੈ ਕੇ ਹੱਥਾਂ 'ਚ ਇੰਤਜ਼ਾਰ ਕਰਦੇ ਪਏ ਆ ਕਿ ਘੱਟੋ ਘੱਟ ਰਾਸ਼ਨ ਮਿਲ ਜਵੇ। ਕੋਈ ਛੇ ਮਹੀਨੇ ਦਾ ਰਾਸ਼ਨ ਲੈ ਰਿਹਾ ਤੇ ਕੋਈ ਲੈ ਰਿਹਾ ਚਾਰ ਮਹੀਨੇ ਦਾ। ਜਿਸ ਕੋ ਜਿੰਨੇ ਪੈਸੇ ਓਨਾ ਰਾਸ਼ਨ ਮਿਲਦਾ ਪਿਆ। ਦੁਕਾਨਦਾਰ ਦੀ ਮੰਨੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਭੀੜ ਪਾਉਣ ਦੀ ਲੋੜ ਨਹੀਂ, panic ਕਰਨ ਦੀ ਲੋੜ ਨਹੀਂ, ਹਰ ਵਿਅਕਤੀ ਨੂੰ ਰਾਸ਼ਨ ਮਿਲੇਗਾ, ਕੋਈ ਐਸੀ ਗੱਲ ਨਹੀਂ, ਸਰਕਾਰ ਵੱਲੋਂ ਸਭ ਕੁਝ ਖੁੱਲ੍ਹਾ ਹੈ। ਪਰ ਲੋਕ ਸਿਰਫ ਤੇ ਸਿਰਫ ਇਸ ਵੇਲੇ ਰਾਸ਼ਨ ਦੀ ਹਫੜਾ ਤਫੜੀ ਦੇ ਵਿੱਚ ਲੱਗੇ ਦੇ ਨੇ। ਦੁਕਾਨਦਾਰ ਕਹਿ ਰਹੇ ਨੇ ਕਿ ਕੋਈ ਐਸੀ panic ਕਰਨ ਦੀ ਲੋੜ ਨਹੀਂ, ਹਰ ਬੰਦੇ ਨੂੰ ਹਰ ਚੀਜ਼ ਮਿਲ ਸਕਦੀ ਹੈ, ਪਰ ਸਟੋਰ ਨਾ ਕਰੋ। ਪਰ ਲੋਕ ਇਸ ਗੱਲ ਨੂੰ ਫਿਲਹਾਲ ਸਮਝਣ ਨੂੰ ਤਿਆਰ ਨਹੀਂ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, spokesman tv, ਬਟਾਲਾ।